ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਜਿਸ਼ ਕਰਨ ਵਾਸਤੇ ਆਏ ਸੀ ਅੰਮ੍ਰਿਤ ਵੇਲੇ ਤੋਂ ਬਾਅਦ, ਨਾਮ ਸਿਮਰਨ ਦੀਆਂ ਡਿਊਟੀਆਂ ਲਾ ਕੇ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਿਮਰਨ ਕਰਕੇ ਬਾਅਦ ਦੇ ਵਿੱਚ ਘੁੰਮਣ ਵਾਸਤੇ ਆਏ ਆ, ਸਰੀਰ ਦੀ ਸਿਹਤ ਦੀ ਕਾਮਯਾਬੀ ਲਈ। ਤੇ ਆਪਣਾ ਇਹ ਕਿੱਥੋਂ ਹੁੰਦਾ ਹੈ? ਪਰਲੇ ਪਾਸੇ ਕਿਵੇਂ ਹੋਊਗਾ?
ਹਾਂਜੀ, ਕੱਟਿਆ ਜਾਊਗਾ।
ਨਾ ਨਹੀਂ, ਇਕੱਠਾ ਦੇ ਉਹ ਪਰ- ਪਰਾਂ ਨਹੀਂ ਹੁੰਦਾ ਹੈਗਾ। ਚਲੋ ਐ ਦਿਖਾ ਦੇਣੇ।
ਹਾਂ, ਇਹ ਦਿਖਾ ਦੇ।
ਤੇ ਆਹ ਦੇਖੋ ਇਧਰੋਂ ਵਿਊ ਕਿਵੇਂ ਦੂਰ ਜੰਗਲਾਂ ਦੇ ਵਿੱਚ ਵਧੀਆ, ਬਹੁਤ ਹੀ ਵਧੀਆ ਲੱਗ ਰਿਹਾ ਹੈ, ਬਹੁਤ ਹੀ ਪਿਆਰਾ ਦ੍ਰਿਸ਼ ਹੈ। ਇੱਧਰ ਆ ਵੱਡੇ ਖੰਭੇ ਨੇ, ਜਿਵੇਂ ਰਾਵਣ ਬਣਾਉਂਦੇ ਹੁੰਦੇ ਆ, ਰਾਵਣ ਵਾਂਗੂ ਲੱਗਦਾ ਤੁਹਾਨੂੰ ਇਹ। ਉਹ ਚਿੜੀਆਂ ਬੈਠੀਆਂ ਉੱਤੇ ਤੇ ਬਹੁਤ ਹੀ ਵਧੀਆ ਪਿਆਰਾ ਵਿਊ ਹੈ।
ਐਕਸਰਸਾਈਜ਼।
ਐਕਸਰਸਾਈਜ਼ ਕਰਨੇ। ਆਹ ਕੁੜੀ ਦੇਖ, ਬਹੁਤ ਜ਼ਿਆਦਾ ਐਕਸਾਈਟਮੈਂਟ ਅੱਜ ਇਹਦੇ ਵਿੱਚ, ਪਾਲੇ ਬਾਬੇ ਦੀ ਕੁੜੀ ਟਾਲੀ ਵਾਲੇ ਦੀ। ਪੜ੍ਹਨ ਵੀ ਪੂਰੀ ਹੁਸ਼ਿਆਰ ਹੈ। ਇੱਕ ਦਿਨ ਰੁੱਸ ਗਈ ਸੀ, ਕਹਿੰਦੀ ਮੈਨੂੰ ਨੰਬਰ ਘੱਟ ਆਏ ਨੇ ਇੱਕ ਦੋ।